ਭਗਵੰਤ ਮਾਨਾ ਜਾਗ ਜਾ, ਤੂੰ ਆਂਦਾ ਮਾਸਟਰ ਦਾ ਮੁੰਡਾ, ਮੈਂ ਵੀ ਮਾਸਟਰ ਦਾ ਮੁੰਡਾ ਵਾਂ। ਬੋਲੇ ਸੋ ਨਿਹਾਲ। ਪਰ ਤੂੰ ਮਾਸਟਰ ਦਾ ਮੁੰਡਾ ਓਨਾ ਚਿਰ ਹਾਂ ਜਿੰਨਾ ਚਿਰ ਕੁਰਸੀ ਤੇ ਨਹੀਂ ਹਾਂ। ਹੁਣ ਤੂੰ ਸਰਕਾਰ ਦੇ ਹੱਥਾਂ 'ਚ ਖੇਡਦਾ ਵਾਂ। ਜੇ ਤੂੰ ਮਾਸਟਰ ਦਾ ਮੁੰਡਾ ਵਾਂ ਤੇ ਜੁਰਤ ਨਾਲ, ਜਿਸ ਤਰ੍ਹਾਂ ਕੈਪਟਨ ਨੇ ਲੀਕ ਮਾਰੀ ਨਾ ਨਹਿਰ ਤੇ ਐਸ ਵਾਈ ਐਲ ਤੇ, ਮਾਰ ਦੇ। ਬਿਬਰੋ ਮਾਰਫਿਨ ਕੈਪਟਨ ਦੇ ਸਕਦਾ ਹੈ ਨਾ ਬਿਬਰੋ ਮਾਰਫਿਨ, ਉੱਥੇ ਤੂੰ ਕੀ ਗੱਲ ਮੁੱਖ ਮੰਤਰੀ ਨਹੀਂ, ਉਹ ਜ਼ਹਿਰ ਦੇ ਸਕਦਾ ਹੈ, ਤੂੰ ਰਵਾਇਤੀ ਬੂਟੇ ਹੀ ਪੋਸਤ ਫੀਮ ਦੇ। ਮੈਂ ਤੈਨੂੰ ਇਹ ਆਖਣ ਆਇਆ ਵਾਂ, ਜੇ ਨਹੀਂ ਜਿੱਥੇ ਮਰਜ਼ੀ ਮੈਨੂੰ ਸੱਦ ਕੇ ਡਿਬੇਟ ਕਰਦੀ, ਜੇ ਮੈਂ ਮਾੜਾ ਬੋਲਦਾ ਤੇ ਜਾਂ ਗੋਲੀ ਮਾਰਦੀ। ਮੈਂ ਪੰਜਾਬ ਦੇ ਭਲੇ ਲਈ, ਆਪਣੇ ਭੈਣਾਂ ਭਰਾਵਾਂ ਧੀਆਂ ਪੁੱਤਾਂ ਲਈ ਮੈਂ ਭੌਂਕਦੇ ਹੀ ਰਹਿਣਾ। ਇਹ ਬਿਹਾਰੀ ਸੀਮਨ ਪੈਦਾ ਕਰਕੇ ਸਾਡਾ ਪੰਜਾਬ ਖਤਮ ਕਰਨਾ ਚਾਹੁੰਦੀ ਆ। ਅਸੀਂ ਪੰਜਾਬੀ ਕਿਸਾਨ ਹੋਣ ਦੇ ਨਾਤੇ ਤੁਹਾਨੂੰ ਭਰਾਵਾਂ ਨੂੰ, ਪੰਜਾਬੀਆਂ ਨੂੰ ਅੱਜ ਅਸੀਂ ਆਪਣੇ ਜਿਹੜੇ ਕੰਮਕਾਰ ਛੱਡ ਕੇ ਅੱਜ ਤੁਹਾਨੂੰ ਜਾਗਰੂਕ ਕਰਨ ਆਏ ਆ ਕਿ ਜੇ ਸਾਡੇ ਦਾਦੇ ਪੜਦਾਦੇ ਪੋਸਤ ਖਾਂਦੇ ਸੀ, ਫੀਮ ਖਾਂਦੇ ਸੀ, ਆ ਉਹਨਾਂ ਦੇ ਸੱਤ ਸੱਤ ਅੱਠ ਅੱਠ ਬੱਚੇ ਹੁੰਦੇ ਸੀ। ਕਦੀ ਬੇਬੀ ਟਿਊਬ ਸੈਂਟਰ ਸੁਣੇ ਸੀ ਕਿਸੇ ਨੇ? ਅੱਜ ਬੇਬੀ ਟਿਊਬ ਸੈਂਟਰ ਸਾਡੀ ਲੋੜ ਕਿਉਂ ਪੈ ਗਈ? ਸਾਨੂੰ ਨਿਪੁੰਸਕ ਕਰ ਦਿੱਤਾ ਵਾ, ਸਾਨੂੰ ਨਾਮਰਦ ਕਰਤਾ ਵੀ ਤੇ ਜਿਹੜੀ ਪਿਪਰੋਮਾਰਫਿਨ ਗੋਲੀ ਜ਼ਹਿਰ ਆ। ਅੱਜ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਹਸਪਤਾਲਾਂ ਦੇ ਵਿੱਚ ਜਿਨ੍ਹਾਂ ਦੇ ਕਾਰਡ ਬਣੇ ਆ, ਅਸੀਂ ਨਹੀਂ ਆਂਹਦੇ ਸਾਨੂੰ ਦਿਓ, ਜਿਨ੍ਹਾਂ ਦੇ ਕਾਰਡ ਬਣੇ ਉਹਨੂੰ ਪੋਸਟ ਫੀਮ ਦੇ ਦਿਓ। ਬੌੜੀ ਨਹੀਂ ਤੇ ਖਤਮ ਹੋ ਗਿਆ ਪੰਜਾਬ। ਆਹ ਮੇਲਿਆਂ ਦਾ ਕੋਈ ਫਾਇਦਾ ਨਹੀਂ ਸਰਕਾਰੇ, ਕੋਈ ਫਾਇਦਾ ਨਹੀਂ ਮੇਲੇ ਲਾਉਣ ਦਾ। ਜਦੋਂ ਸਾਡੀ ਜਵਾਨੀ ਨਾ ਰਹੀ, ਕਿਸਾਨੀ ਕਿੱਥੇ ਰਹਿ ਜੂ? ਤੇ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ, ਬੌੜੀ ਬੜਾ ਵੇਲਾ ਖੁੰਝ ਗਿਆ ਜੇ। ਅਜੇ ਵੀ ਸਟੇਟਾਂ ਦੇ ਵਿੱਚ, ਇੰਡੀਆ ਦੇ ਵਿੱਚ ਖੇਤੀ ਹੋ ਸਕਦੀ ਆ। ਕੀ ਗੱਲ ਪੰਜਾਬ ਮਤਰਈ ਦਾ ਵਾ? ਇਹ ਉਲਟਾ ਸਗੋਂ ਦੂਜੇ ਰਾਜਸਥਾਨ ਵਗੈਰਾ ਦੇ ਵਿੱਚ ਠੇਕੇ ਬੰਦ ਕਰ ਰਹੀਆਂ ਸਰਕਾਰਾਂ ਵੀ ਪੰਜਾਬ ਨਾਲ ਮੰਗ ਕਰੇ, ਪਰ ਇਹ ਜਿਹੜਾ ਵਾ ਪੰਜਾਬ ਦੀ ਆਈਟਮ ਦੇ ਸਮੇਂ ਦੀ ਮੰਗ ਆ। ਸਾਡਾ ਡੋਪ ਟੈਸਟ ਕਰ ਲਓ, ਜੇ ਮੇਰੇ ਖਾਨਦਾਨ ਦੇ ਵਿੱਚ ਕੋਈ ਵੀ ਨਸ਼ਾ ਆ ਜਾਵੇ ਤੇ ਮੇਰੀ ਧੌਣ ਲਾਹ ਦਿਓ ਜੇ। ਪਰ ਅਸੀਂ ਅੱਜ ਨੌਜਵਾਨੀ ਨੂੰ, ਕਿਸਾਨੀ ਨੂੰ ਤੇ ਨਿੱਤ ਥੱਲੇ ਜਾ ਰਹੇ ਪਾਣੀ ਨੂੰ ਵੇਖ ਕੇ ਇਹ ਜਿਹੜਾ ਇੱਕੋ ਹੱਲ ਆ, ਇੱਕੋ ਇੱਕ ਸੋਲੂਸ਼ਨ ਆ, ਪੋਸਤ ਫੀਮ ਦੇ ਠੇਕੇ, ਖ਼ਸਖ਼ਸ ਦੀ ਖੇਤੀ।
ਜਿਹੜੀ ਬੁਪਰੀਨੋਰਫਿਨ ਗੋਲੀ ਹੈ ਜੀ, ਇਹਦੇ ਬੜੇ ਬੜੇ ਨੁਕਸਾਨ ਹੈ। ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜਿਹੜੀ ਬੁਪਰੀਨੋਰਫਿਨ ਗੋਲੀ ਹੈ, ਇਹਦੇ ਨਾਲ ਦਿਮਾਗ ਸੁੰਨ ਹੁੰਦਾ ਜਿਹੜੇ ਨੌਜਵਾਨ ਕਰਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਦੰਦਾਂ ਦੀਆਂ ਬਿਮਾਰੀਆਂ ਲੱਗਦੀਆਂ। ਦੰਦਾਂ ਦੀਆਂ ਬਿਮਾਰੀਆਂ ਲੱਗਣ ਕਾਰਨ ਉਸ ਤੋਂ ਬਾਅਦ ਪੇਟ ਦੇ ਵਿੱਚ ਦਰਦ ਹੁੰਦਾ। ਨੌਜਵਾਨ ਜਿਹੜੇ ਖਾਂਦੇ ਆ, ਮੈਂ ਓਟ ਸੈਂਟਰਾਂ ਦੇ ਵਿੱਚ ਜਾਂਦਾ, ਚਮਕੌਰ ਸਾਹਿਬ, ਰੋਪੜ, ਹੋਰ ਬਹੁਤ ਸਾਰੇ ਓਟ ਸੈਂਟਰਾਂ ਦੇ ਵਿੱਚ ਮੈਂ ਜਾ ਕੇ ਆਇਆ। ਮੈਂ ਨੌਜਵਾਨਾਂ ਨੂੰ ਪੁੱਛਦਾ ਉੱਥੇ ਵੀ ਤੁਸੀਂ ਇਹਨੂੰ ਗੋਲੀ ਨੂੰ ਛੱਡਦੇ ਕਿਉਂ ਨਹੀਂ? ਉਹ ਕਹਿੰਦੇ ਵੀ ਅਸੀਂ ਇਹ ਗੋਲੀ ਨੂੰ ਛੱਡਣ ਲਈ ਮਜਬੂਰ ਹੋ ਗਏ, ਵੀ ਸਾਤੋਂ ਇਹ ਛੱਡ ਨਹੀਂ ਹੁੰਦੀ। ਵੀ ਜਿਹੜੀ ਬੁਪਰੀਨੋਰਫਿਨ ਗੋਲੀ ਹੈ, ਇਹ ਦਿਮਾਗ ਨੂੰ ਸੁੰਨ ਕਰਦੀ ਹੈ, ਪੇਟ ਦੰਦਾਂ ਦੀਆਂ ਬਿਮਾਰ ਬਿਮਾਰੀਆਂ ਲੱਗਦੀਆਂ, ਪੇਟ ਦੀਆਂ ਬਿਮਾਰੀਆਂ ਲੱਗਦੀਆਂ, ਪਿਸ਼ਾਬ ਰਾਹੀਂ ਖੂਨ ਆਉਂਦਾ, ਬੰਦਾ ਨਪੁੰਸਕ ਹੁੰਦਾ। ਵੀ ਜਿਹੜੀ ਇਹ ਬੁਪਰੀਨੋਰਫਿਨ ਗੋਲੀ ਹੈ, ਜੀਭ ਦੇ ਓਟ ਸੈਂਟਰਾਂ ਦੇ ਵਿੱਚ ਦਿੱਤੀ ਜਾਂਦੀ ਹੈ, ਉਹਨੂੰ ਬੰਦ ਕਰਨਾ ਚਾਹੀਦਾ। ਤੇ ਭਗਵੰਤ ਸਿੰਘ ਮਾਨ ਨੇ ਜਦੋਂ ਇਹ ਮੈਂਬਰ ਪਾਰਲੀਮੈਂਟ ਸੀ, ਸਾਡੇ ਨਾਲ ਇਹਨੇ ਵਾਅਦਾ ਕੀਤਾ ਸੀਗਾ ਧੂਰੀ ਵਿਖੇ ਕਿ ਜਦੋਂ ਸਾਡੀ ਕਿਤੇ ਸਰਕਾਰ ਬਣ ਗਈ ਪੰਜਾਬ ਦੇ ਵਿੱਚ, ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਖ਼ਸਖ਼ਸ ਦੀ ਖੇਤੀ ਕਰਾਵਾਂਗੇ, ਪੋਸਤ ਦੇ ਠੇਕੇ ਖੋਲਾਂਗੇ। ਪਰ ਇਹਨੂੰ ਢਾਈ ਸਾਲ ਹੋ ਗਏ ਬਣੇ ਨੂੰ, ਇਹਦੇ ਕੰਨ ਤੇ ਜੂੰ ਨਹੀਂ ਸਰਕੀ ਭਗਵੰਤ ਮਾਨ ਦੇ। ਇਸ ਕਰਕੇ ਅਸੀਂ ਇਹਨੂੰ ਜਗਾਉਣ ਆਏ ਹਾਂ ਵੀ ਜੇ ਪਹਿਲੀਆਂ ਸਰਕਾਰਾਂ ਨੂੰ ਅਸੀਂ ਪਲਟੀ ਦੇ ਸਕਦੇ ਹਾਂ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਵੀ ਪਲਟੀ ਦੇ ਸਕਦੇ ਹਾਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੀਰੂ ਆਪਾਂ ਨੇ ਅਕਾਲੀ ਵੀ ਦੇਖ ਲਏ, ਕਾਂਗਰਸ ਵੀ ਦੇਖ ਲਈ, ਆਮ ਆਦਮੀ ਪਾਰਟੀ ਵੀ ਦੇਖ ਲਈ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਾਕੇਸ਼ ਟਿਕੈਤ ਜੀ, ਸੋ ਸਾਡੇ ਖਾਸ ਮਹਿਮਾਨ ਸ਼ਾਮਲ ਹੋ ਚੁੱਕੇ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਹਿੰਦਾ ਵੀ ਸਾਨੂੰ ਭਾਜਪਾ ਨੂੰ ਲਿਆਉਣਾ ਪੈਣਾ, ਕਿਉਂਕਿ ਜਦੋਂ ਡਾਕਟਰ ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ ਸੀਗੇ, ਉਹਨਾਂ ਨੇ ਰਾਜਨਾਥ ਸਿੰਘ ਜਦੋਂ ਉਹ ਮੰਤਰੀ ਸੀਗੇ ਉਹਨਾਂ ਦੇ ਕੋਲ ਗੱਲਬਾਤ ਕੀਤੀ ਸੀ।
ਇੱਕ ਦੋ ਮਿੰਟਾਂ ਤੱਕ ਸੋ ਮੰਚ ਉੱਪਰ ਆਉਣਗੇ। ਕਿਸਾਨ ਮੇਲੇ ਦੀ ਕਮੇਟੀ ਵੱਲੋਂ welcome ਕਰਦੇ ਹਾਂ ਜੀ ਸਾਡੇ ਖਾਸ ਮਹਿਮਾਨਾਂ ਨੂੰ।
ਕੇਂਦਰ ਸਰਕਾਰ ਨੇ ਕਿਹਾ ਸੀਗਾ ਵੀ ਸਾਨੂੰ ਤੁਸੀਂ ਇੱਥੇ ਪੰਜਾਬ ਦੇ ਵਿੱਚੋਂ ਪ੍ਰਪੋਜ਼ਲ ਬਣਾ ਕੇ ਦਿਓ।
ਸੋ ਕਿਸਾਨੀ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਸ਼੍ਰੀ ਰਾਕੇਸ਼ ਟਿਕੈਤ ਜੀ ਪੂਰੀ ਟੀਮ ਦੇ ਨਾਲ ਸ਼ਾਮਲ ਹੋਣ ਜਾ ਰਹੇ ਹੈ।
ਉਸ ਟਾਈਮ ਕੈਪਟਨ ਦੀ ਸਰਕਾਰ ਸੀ, ਕੈਪਟਨ ਨੇ ਜਵਾਬ ਦੇ ਦਿੱਤਾ, ਕੈਪਟਨ ਨੇ ਕੋਈ ਹੀਲਾ ਨਹੀਂ ਕਰਿਆ।
Welcome ਕਰਦੇ ਹਾਂ ਜੀ ਸਾਡੇ ਸੋ ਸਾਡੇ ਮਾਣ ਮੱਤੇ ਮਹਿਮਾਨ ਸ਼੍ਰੀ ਰਾਕੇਸ਼ ਟਿਕੈਤ ਜੀ ਕੁਝ ਪਲਾਂ ਦੇ ਵਿੱਚ ਹੀ ਸਾਡੇ ਨਾਲ ਇੱਥੇ ਉਪਸਥਿਤ ਹੋਣਗੇ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਤੁਹਾਡੇ ਮੀਡੀਆ ਰਾਹੀਂ ਵੀ ਪੰਜਾਬ ਦੇ ਵਿੱਚ ਜੇ ਨੌਜਵਾਨੀ ਨੂੰ ਬਚਾਉਣਾ, ਪਾਣੀ ਨੂੰ ਬਚਾਉਣਾ, ਕਿਸਾਨੀ ਨੂੰ ਬਚਾਉਣਾ, ਮਜ਼ਦੂਰ ਵਰਗ ਨੂੰ ਬਚਾਉਣਾ, ਤਾਂ ਪੰਜਾਬ ਦੇ ਵਿੱਚ ਖ਼ਸਖ਼ਸ ਦੇ ਜਾਂ ਪੋਸਤ ਦੇ ਠੇਕੇ ਖੁੱਲ੍ਹਣੇ ਚਾਹੀਦੇ ਆ।
ਸਾਡੇ ਕੋਲ ਪਹੁੰਚ ਚੁੱਕੇ ਨੇ। ਸਿਰਫ ਦੋ ਕੁ ਮਿੰਟਾਂ ਦੇ ਵਿੱਚ ਹੀ ਉਹ ਸਾਡੇ ਨਾਲ ਇਸ ਮੰਚ ਤੇ ਹੋਣਗੇ ਤੇ ਆਪਣੇ ਜਜ਼ਬਾਤ ਇਸ ਮੰਚ ਤੋਂ ਸਾਡੇ ਸਾਰਿਆਂ ਦੇ ਨਾਲ ਸਾਂਝੇ ਕਰਨਗੇ।
ਜਦੋਂ ਹੋਰਨਾਂ ਸਟੇਟਾਂ ਦੇ ਵਿੱਚ ਪੋਸਤ ਦੇ ਠੇਕੇ ਖੁੱਲ੍ਹ ਸਕਦੇ ਆ, ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ ਖੁੱਲ੍ਹ ਸਕਦੇ? ਇਸ ਕਰਕੇ ਸਾਡੀ ਬੇਨਤੀ ਹੈ, ਸਾਡੀ ਬੇਨਤੀ ਨੂੰ ਉੱਪਰ ਚੱਕੋ, ਸਾਡੀ ਬੇਨਤੀ ਸਰਕਾਰ ਤੱਕ ਪਹੁੰਚਾਓ।
ਕਿਸਾਨਾਂ ਦੀ ਬੁਲੰਦ ਆਵਾਜ਼ ਸ਼੍ਰੀ ਰਾਕੇਸ਼ ਟਿਕੈਤ ਜੀ। ਇੱਕ ਅਜਿਹਾ ਪਰਿਵਾਰ ਜਿਸਨੇ ਹਮੇਸ਼ਾ ਹੀ ਕਿਸਾਨਾਂ ਦੇ ਲਈ ਆਵਾਜ਼
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਪੀਲ ਕਰਦੇ ਹੋ ਕਿਸਾਨ ਯੂਨੀਅਨਾਂ ਨੂੰ ਸਾਰੀਆਂ ਨੂੰ,
ਕੀਤੀ ਤੇ ਪਿਛਲੇ
ਆਓ।
ਸਾਰੀਆਂ ਕਿਸਾਨ ਯੂਨੀਅਨ ਨੂੰ ਅਪੀਲ ਕਰਦੇ ਆ ਬਈ ਤੁਸੀਂ ਵੀ ਜ਼ੋਰ ਲਾਓ, ਜਿਵੇਂ ਸਾਡੇ ਵੀਰ ਸਾਹਿਬ ਇੱਥੇ ਸੰਘਰਸ਼ ਕਰ ਰਹੇ ਆ, ਤੁਸੀਂ ਵੀ ਸੰਘਰਸ਼ ਕਰੋ, ਪੋਤ ਅਫੀਮ ਦੀ ਖੇਤੀ ਦੇ ਦਬਾਅ ਪਾਓ ਸਰਕਾਰਾਂ ਤੇ।
ਇਤਿਹਾਸਿਕ ਕਿਸਾਨ ਮੋਰਚੇ ਦੇ ਵਿੱਚ ਵੀ, ਅੰਦੋਲਨ ਦੇ ਵਿੱਚ ਵੀ ਇਸ ਪਰਿਵਾਰ ਨੇ ਬਹੁਤ ਹੀ ਜ਼ਿਕਰਯੋਗ ਭੂਮਿਕਾ ਅਦਾ ਕੀਤੀ। ਉਸੇ ਪਰਿਵਾਰ ਦਾ ਇਹ ਹੋਣਹਾਰ ਪਤਵੰਤ ਰਾਕੇਸ਼ ਟਿਕੈਤ ਜੀ ਸਾਡੇ ਕੋਲ ਇੱਥੇ ਪਹੁੰਚ ਚੁੱਕੇ ਨੇ।
ਜੇ ਤੁਸੀਂ ਸਾਰੇ ਇਕੱਠੇ ਦਬਾਅ ਪਾਓਗੇ ਤਾਂ ਇਹ ਚੁਟਕੀ ਦਾ ਖੇਲ ਆ। ਨਹੀਂ ਵੀਰੋ, ਇਹਨਾਂ ਨੇ ਕਿਸੇ ਨੌਜਵਾਨ ਦਾ ਭਲਾ ਨਹੀਂ ਕਰਨਾਗਾ। ਜੇ ਕਿਸਾਨ ਯੂਨੀਅਨਾਂ ਸਾਰੀਆਂ ਖ਼ਸਖ਼ਸ ਖੇਤੀ ਦੀ ਮੰਗ ਕਰਨ ਲੱਗ ਜਾਣ ਤਾਂ ਦਿਨਾਂ 'ਚ ਹੀ ਇਹ ਲਾਗੂ ਹੋ ਜਾਊਗਾ।
ਸਿਰਫ ਦੋ ਕੁ ਮਿੰਟਾਂ ਦੇ ਵਿੱਚ ਹੀ ਆਸਾਨੀ ਨਾਲ ਇਸ ਮੰਚ ਤੇ ਸਾਡੇ ਨਾਲ ਹਾਜ਼ਰ ਹੋਣਗੇ।
ਜਿਹੜੇ ਨੌਜਵਾਨ ਚਿੱਟੇ ਨਾਲ ਮਰ ਰਹੇ ਆ, ਉਹ ਮਾਵਾਂ ਦੇ ਪੁੱਤ ਬਚ ਜਾਣਗੇ ਜੀ।
ਔਰ ਸਪੈਸ਼ਲ thanks ਹੈ ਜੀ ਸਾਡੇ ਬਹੁਤ ਹੀ ਰਿਸਪੈਕਟਡ ਐਮਐਲਏ ਸਰਦਾਰ ਕਿ ਸਾਨੂੰ ਬਹੁਤ ਸਾਥ ਦਿੱਤਾ ਹੈ
ਉੱਤਮ ਕਿਸਾਨ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਉੱਤਮ ਕਿਸਾਨ ਯੂਨੀਅਨ ਜਿੰਦਾਬਾਦ।
ਕਿਸਾਨ ਵੀਰਾਂ ਨੇ ਔਰ
ਜਿੰਦਾਬਾਦ, ਜਿੰਦਾਬਾਦ।
ਦਾ ਗਵਾਹ ਹੈ ਕਿ।
Thank you ਜੀ।